ਇਨਾਬੀ ਗੁਰਪ੍ਰੀਤ ਸਿੰਘ ਬਹਨੇ ਵਾਲਾ ਕੀ ਹੋਇਆ ਥੀ ਉਹ ਰਿਪੋਰਟ ਇਹਥੇ ਜਿਵੇਂ ਅਸੀਂ ਖੜਕੀ ਦੀ ਬਾਤ ਸੁਣੀ ਸਾਨੂੰ ਲੱਗਿਆ ਕੋਈ ਟਾਇਰ ਦਾ ਪਟਾਕਾ ਪੈ ਗਿਆ ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ ਅਸੀਂ ਭੱਜੇ ਭੱਜੇ ਦੁਕਾਨਾਂ ਤੋਂ ਬੈਂਕ ਵੱਲ ਨੂੰ ਆਏ ਸੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰ ਦਾਤ ਹੋ ਗਈ ਕਿੰਨੇ ਵਿਅਕਤੀ ਸੀ ਫੌਜੀ ਸਾਹਿਬ ਤੋਂ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ ਤਿੰਨਾਂ ਨੇ ਮੂੰਹ ਬੰਨੇ ਹੋਏ ਸੀ ਤਿੰਨਾਂ ਕੋ ਰਫਲਾ ਪਿਸਤਲ ਸੀਗੇ ਅੰਦਰ ਝੜਪ ਅੰਦਰ ਝੜਪ ਹੋਈ ਹੈ ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਖੋਈ ਹੈ ਰਫਲ ਖੋਣ ਤੋਂ ਬਾਅਦ ਉਹ ਜਾਣ ਲੱਗੇ ਰਫਲ ਨਾਲ ਲੈ ਜਾਣ ਗਏ ਸੀ ਉਹ ਰਸਤੇ 'ਚ ਸਿੱਟ ਗਏ ਤੇ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਦਿੱਤੇ ਨੇ। ਇਹਨੇ ਰਾਊਂਡ ਫਾਇਰ ਰਾਊਂਡ ਦਾ ਹੈ ਜੈ ਐਪਰੋਕਸੀਮੇਟਲੀ ਪਤਾ ਨਹੀਂ ਫੌਜੀ ਸਾਹਿਬ ਨੂੰ ਪਤਾ ਹੋਊਗਾ ਅੰਦਰ ਵੀ ਗੋਲੀ ਚੱਲੀ ਆ ਉਹਨਾਂ ਨੇ ਅੰਦਰ ਗੋਲੀ ਚਲਾ ਕੇ ਦੱਸ ਦਾ ਮਾਹੌਲ ਕ੍ਰੀਏਟ ਕੀਤਾ। ਫਿਰ ਦੇਖਦੇ ਪਿਓ ਕਿ ਜਿਹੜਾ ਆਰਟੀਕਲ ਲੁੱਟਾ ਗਿਆ ਉਹ ਦਿਨੋ ਦਿਨ ਬਾਅਦ ਉਹ ਕਿੱਥੇ ਜਾ ਗਿਆ। ਤੇ ਨੂੰਣ ਇਸ ਬਾਰੇ ਦੇਖੋ ਉਸ ਮੁਲਾਜ਼ਮ ਦੇਖ ਰਹੇ ਨੇ ਸਰਕਾਰਾ ਤੁਹਾਨੂੰ ਇਹਦੇ ਵਿੱਚ ਵੀਰੇ ਨਸ਼ੇੜੀ ਵੀ ਹੋ ਸਕਦੇ ਨੇ ਆਪਾਂ ਕਿਸੇ ਨੂੰ ਕੋਈ ਅਲਿਗੇਸ਼ਨ ਕਰੀਏ ਨਸ਼ੇੜੀ ਨੂੰ ਜਿਹਨੂੰ ਆਪਰੇ ਜਾਨ ਮਾਲ ਦੀ ਪਰਵਾਹ ਨਹੀਂ ਉਹ ਕੁਝ ਵੀ ਕਰ ਸਕਦਾ ਪਤਾ ਲੱਗੇ ਕਿ ਕਿੱਧਰੋਂ ਆਏ ਸੀ ਕਿ ਕਿੱਧਰ ਨਹੀਂ ਕਿੱਧਰੋਂ ਆਏ ਤਾਂ ਨਹੀਂ ਪਤਾ ਲੱਗਿਆ ਜਾਨ ਲੱਗੇ ਉਹ ਬਗਲੀ ਤੋਂ ਲੁੱਟ ਦੀ ਵਾਰਦਾਤ ਕਰਕੇ ਬੀਜੇ ਵੱਲ ਨੂੰ ਗਏ ਨੇ ਫਰਮ ਬਗਲੀ ਗੱਲ ਵੀ ਹੋਇਆ ਸੀ ਇਹ ਘਟਨਾ ਕੀ ਹੋ ਗਈ ਘਟਨਾ ਵੀ ਤੇ ਤਿੰਨ ਮੋਟਰਸਾਈਕਲ ਸਵਾਰ ਆਏ ਸੀ ਸਪਲੈਂਟਰ ਮੋਟਰਸਾਈਕਲ ਤੇ ਅਸੀਂ ਵੀ ਹੁਣ ਸੀਸੀਟੀਵੀ ਕੈਮਰੇ ਦੇ ਵਿੱਚ ਦੇਖਿਆ ਤੇ ਤਿੰਨਾਂ ਕੋਲ ਹਥਿਆਰ ਸੀਗਾ ਉਹ ਅੰਦਰ ਵੜ ਗਏ ਤੇ ਅੰਦਰ ਵਰਕੇ ਉਹਨਾਂ ਨੇ ਜਿਵੇਂ ਕਹਿੰਦੇ ਵੀ ਜਿਹੜਾ ਗਨਮੈਂਸ ਸੀ ਰਫਲ ਸੀਗੀ ਉਹਦੇ ਕੋਲ ਉਹਨੂੰ ਫੜਿਆ ਪਹਿਲਾਂ ਤਾਂ ਉਹਨਾਂ ਨੇ ਬੜੇ ਕਿੱਥੇ ਰਹੇ ਕਿ ਕਿੱਥੇ ਬੜੇ ਕਿੱਥੇ ਗੇਟ ਦੇ ਵਿੱਚ ਬੈਂਕ ਦੇ ਵਿੱਚ ਕਿਹੜਾ ਬੈਂਕ ਪੰਜਾਬ ਐਂਡ ਸੈਂਟ ਬੈਂਕ ਜੀ ਤਿੰਨ ਜਾਣੇ ਸੀਗੇ ਤਿੰਨ ਜਾਣੇ ਸੀਗੇ ਹਾਂ ਜੀ ਚਲੋ ਪਤਾ ਨਹੀਂ ਪੈਸੇ ਦਸ ਦੇਣ ਤਾਂ 15 ਲੱਖ ਲੈ ਕੇ ਸ਼ਾਇਦ ਮੈਂ ਵੀ ਪਤਾ ਕਿੰਨਾ ਹੋਊਗਾ ਕੋਈ ਗੋਲੀ ਵੀ ਚੱਲੀ ਗੋਲੀ ਚੱਲੀ ਹੈ ਕਹਿੰਦੇ ਅੰਦਰ ਜੀ ਹਾਂ ਜੀ ਹਾਂ ਜੀ ਕੋਈ ਜਾਣਵਾਂ ਦਾ ਕੋਈ ਨਿਸ਼ਾਨੀ ਹੈ ਬਾਕੀ ਆ ਪੈਸੇ ਲੈ ਕੇ ਜਰੂਰ ਚੋਰੀ ਕਰਕੇ ਕਿਸੇ ਨੇ ਟੈਂਚ ਰਹਿਣ ਜੋ ਹੈ ਇਹ ਹੀ ਪਿੰਡ ਆ ਆਪਣਾ ਨਹੀਂ ਨਹੀਂ ਜੀ ਆਹੀ ਪਿੰਡ ਆਪਣੇ ਪੇਪਰ ਦੇ ਕਿੱਧਰੋਂ ਆਏ ਸੀ ਕਿੱਧਰੋਂ ਇੱਧਰੋਂ ਢੀਸੜ ਤੋਂ ਆਏ ਸੀਗੇ ਜੀ ਤੇ ਗਈ ਕਿੱਧਰੋਂ ਇੱਧਰ ਹੀ ਲੈਣਾ ਜੀ ਇੱਧਰੋਂ ਮੁੜੇ ਨੇ ਫੜੇ ਇੱਥੇ ਮੋੜਸਾ ਖੜਾਇਆ ਸੀ ਉਹਨਾਂ ਨੇ ਸੀਸੀਟੀਵੀ ਕਿਹੜਾ ਕਿੱਥੇ ਤੇ ਖੜੇ ਸੀ ਸੀਸੀਟੀਵੀ ਆ ਲੱਗਿਆ ਜੀ ਬੈਂਕ ਦੇ ਬਾਹਰ ਇੱਕੋ ਸਟੂਡੀਓ ਤੇ ਲੱਗਿਆ ਹੋਇਆ ਥੀਕ ਆ ਜਾਂਦਾ ਹੈ ਹਨਾ ਇਹਨਾਂ ਨਾਲ ਸਟਾਫ ਲੋਟਰੀ ਆਈਦੀ ਬੈਂਕ ਦੀ ਹਾਂਜੀ ਉਹਨਾਂ ਇੱਕ ਬੰਦਾ ਕਾਊਂਟ ਖਲੋਣਾ ਸੀ ਮਾਇਸਾ ਹੋਸਾ ਦਾ ਵੀ ਉਹਦੇ ਨਾਲੇ ਆਇਆ ਹੋਵੇ ਉਹਨੂੰ ਕਿਹਾ ਵੀ ਐਦਾਂ ਕਰਕੇ ਬਾਈ ਆਪਣੇ ਮੂੰਹ ਖੋਲ ਤੇ ਉਹ ਨਾ ਸਮਝੇ ਨਹੀਂ ਹੈਗਾ ਚੀਜ਼ ਨੂੰ ਫਿਰ ਮੈਂ ਉਹਨੂੰ ਦੋ ਤਿੰਨ ਵਾਰ ਕਿਹਾ ਕਿੰਨੇ ਵਜੇ ਦੀ ਗੱਲ ਸੀ ਐਤ ਸਮਾਂ ਕਿੰਨੇ ਵਜੇ ਸੀ ਸਵਾ 2:30 ਵਜੇ ਦੇ ਆਸ-ਪਾਸ ਸੀ ਤਾਂ 1:30 ਤੋਂ ਤਿੰਨ ਪਹਿਲਾਂ ਅੰਦਰ ਪਹਿਲਾਂ ਇੱਕ ਆਇਆ ਜੀ ਮੂਹ ਲਵੇਟਾ ਮੂਹ ਲਵੇਟਾ ਚਿੱਟਾ ਜਿਹਾ ਕੱਪੜਾ ਬੰਨਿਆ ਸੀ ਟੋਟਲ ਕਿੰਨੇ ਜਣੇ ਸੀ ਲ ਮੈਂ ਟੋਟਲ ਤਿੰਨ ਬੰਦੇ ਸੀ ਜਿਆਦਾ ਸੀ ਉਹਨਾਂ ਹਜ਼ਾਰ ਤਿੰਨਾਂ ਕੋਲੇ ਸੀ ਜੀ ਫਿਰ ਜਦੋਂ ਇਹਨੂੰ ਇੱਥੇ ਮੈਂ ਕਿਹਾ ਵੀ ਇਦਾਂ ਕਰਕੇ ਵੀ ਭਾਈ ਮੂੰਹ ਖੋਲ ਲਾ ਵੀ ਕੈਮਰੇ ਲੱਗੇ ਹੋ ਨੇ ਵੀ ਮੇਰੀ ਵੀ ਨੌਕਰੀ ਦਾ ਵਾਲਾ ਵੀ ਦੋ ਫਿਰ ਜਾਨੋਂ ਉਹਨੇ ਰਵਾਲ ਕੱਟ ਕੱਢ ਕੇ ਮੈਨੂੰ ਜੱਫਾ ਪਾ ਲਿਆ ਜੀ ਫਿਰ ਆਸ ਵਿੱਚ ਅਸੀਂ ਲੜਦੇ ਲੜਦੇ ਕਾਫੀ ਮੁਥਮਕੁਤੀ ਹੋ ਗਏ ਉਹਨੇ ਫਿਰ ਪੈਰਾ ਜੀ ਮਾਰਿਆ ਜੀ ਫਾਇਰ ਫਿਰ ਮੈਨੂੰ ਗਨ ਛੱਡਣੀ ਪਈ ਜਿਸ ਚੀਜ਼ ਤੰਨ ਤੁਹਾਡੀ ਲੈ ਗਈ ਲੈ ਗਈ ਜੀ ਬਾਹਰ ਤੱਕ ਤੇ ਹਾਂਜੀ ਫਿਰ ਬਾਹਰੋਂ ਗਨ ਚੱਕੀ ਮੈਂ ਤੇ ਉਹਨਾਂ ਨੇ ਫਾਇਰ ਕਰਿਆ ਜੀ ਜਦੋਂ ਤੱਕ ਲੰਗ ਚੱਕੀ ਜੀ ਕਿੰਨਾ ਕਿੰਨਾ ਟਾਈਮ ਲੱਗਿਆ ਇਹ ਸਾਰੀ ਘਟਨਾ ਨੂੰ ਬਸ ਤਨਕਮੈਂਟ ਦੇ ਵਿੱਚ 2 3 ਮੈਂਟ ਦੇ ਅੰਦਰ ਕੈਸ਼ ਦੇ ਅੰਦਰ ਤੋਂ ਕਾਉਂਟਰ ਤੋਂ ਕੱਢ ਦਿੱਤਾ ਅੰਦਰੋਂ ਕਾਉਂਟਰ ਜੀ ਕੱਢ ਕੇ ਲੈ ਗਏ ਨਹੀਂ ਫਾਇਰ ਕਿੰਨੇ ਕਿੱਥੇ ਤੋਂ ਇੱਕ ਫਾਇਰ ਕਰਿਆ ਜੀ ਉਹਨਾਂ ਨੇ ਸਿਰ ਆਪ ਨਾਲ ਕੋਈ ਉਹਨਾਂ ਨੇ ਕੋਈ ਤਰੀਕੇ ਬਤਨੀ ਕੀਤੀ ਆ ਕੋਈ ਜਿਆਦਾ ਨਹੀਂ ਇਹਨਾਂ ਨੇ ਬਸ ਗਲੀ ਗਲੋਹ ਜੀ ਮਾੜੇ ਮੋਟੀ ਕਰੀ ਸੀ ਵੀ ਖੜੇ ਰੋ ਨਹੀ ਗੋਲੀ ਮਾਰੀ ਪੰਜਾਬੀ ਸੀ ਪੰਜਾਬੀ ਲੱਗਦੇ ਸੀ ਪੂਰੇ ਪੰਜਾਬੀ ਦੀ ਗੱਲ ਕਰਦੇ ਸੀ ਨਾ ਕਸਟਮਰ ਇੱਕ ਸੀ ਹਾਂਜੀ ਮੈਂ ਤਾਂ ਇਹ ਹੋ ਗਿਆ ਵੀ ਉਹਦੇ ਨਾਲ ਆਇਆ ਤੇ ਉਹ ਥੋੜਾ ਜਿਹਾ ਪਹਿਲਾਂ ਆ ਗਿਆ ਜੀ 2 4 ਸੈਕਿੰਡ ਵਿੱਚ ਬਾਅਦ ਚ ਆ ਗਿਆ ਤੇ ਉਹਨੂੰ ਕਿਹਾ ਵੀ ਮੂੰਹ ਖੋਲ ਲਾ ਉਹਨੇ ਮੂੰਹ ਖੋਲਿਆ ਨਹੀਂ ਇਦੋਂ ਫਿਰ ਸਾਡਾ ਕੰਮ ਕਾਫੀ ਬਾਹਰ ਸੀ ਕਿ ਉਹ ਕਿਹੜਾ ਸਿਕਿਉਰਟੀ ਕੰਮ ਨਹੀਂ ਖਿਆਲ ਕੀਤਾ ਜੀ ਬਾਅਦ ਵਿੱਚ ਸਿਕਿਉਰਟੀ అలਾਰਮ ਬਜਾਇਆ ਗਿਆ ਹਾਂ ਜੀ ਸਿਕਿਉਰਟੀ ਦਾ ਸੇਫਟੀ అలਾਰਮ ਬਜਾਇਆ ਗਿਆ ਲਾਰਮ ਚੱਲ ਰਿਹਾ ਨਹੀਂ ਸਾਰੇ ਨਹੀਂ ਕੋਈ ਕੁਸ਼ਣ ਨਹੀਂ ਬਜਾਇਆ ਜੀ ਪੰਜਾਬ ਪੰਜਾਬ ਐਂਡ ਸਟੇਟ ਇਹ ਇੱਕ ਪੰਜਾਬ ਐਂਡ ਸਿੰਧ ਬੈਂਕ ਦੀ ਬ੍ਰਾਂਚ ਹੈ ਵਿਲੇਜ ਬਚਿਤ ਪਗਲੀ ਕਲਾ ਸਮਰਾਲਾ ਥਾਣੇ ਦੇ ਏਰੀਆ ਚ ਪੈਂਦਾ ਹੈ ਸੋ ਸਾਨੂੰ 22:00 ਪੋਣੇ ਫਿਰ ਦੇ ਕਰੀਬ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਤੇ ਤਿੰਨ ਫੇਸ ਕਵਰਡ ਮੁੰਡੇ ਆਏ ਐ ਇੱਕ ਬਾਈਕ ਤੇ ਤੇ ਉਹਨਾਂ ਨੇ ਆ ਕੇ ਇੱਥੇ ਨਾਲ ਜੋ ਸਾਨੂੰ ਵੀਡੀਓ ਫੁਟੇਜ ਚੋਂ ਪਤਾ ਲੱਗਿਆ ਸਰਪੰਚ ਸੀਗੇ ਜਿਨ੍ਹਾਂ ਨੇ ਗਨ ਪੁਆਇੰਟ ਤੇ ਜਿਹੜਾ ਬੈਂਕ ਸਟਾਫ ਸੀ ਉਹਨਾਂ ਨਾਲ ਰੋਬਰੀ ਕੀਤੀ ਤੇ ਬਾਅਦ ਚ ਸਾਨੂੰ ਬੈਂਕ ਦੇ ਜਿਹੜੇ ਆਫੀਸਰਸ ਉਹਨਾਂ ਨੇ ਦੱਸਿਆ ਕਿ ਰੋਬਰੀ ਲਗਭਗ ਤੇ ਕਰੀਬ ਸੀ ਉਹਨਾਂ ਦਾ ਜਿਹੜਾ ਇਥੇ ਰੋਬਰੀ ਹੋਈ ਹੈ ਔਰ ਜਿਹੜਾ ਇਥੇ ਗਾਰਡ ਸੀਗਾ ਉਹ ਵੀ ਫੁਟੇਜ ਪਤਾ ਲੱਗਿਆ ਕਿ ਉਹਨੇ ਥੋੜਾ ਬਹੁਤ ਸ਼ੁਰੂ ਚ ਕੋਸ਼ਿਸ਼ ਕੀਤੀ ਉਹਨਾਂ ਨੂੰ ਬਾਤ ਕਰਦਣ ਦੀ ਫਿਰ ਉਹ ਤੇ ਜਿਹੜਾ ਰਾਈਫਲ ਉਹ ਵੀ ਕੋਲੇ ਸੀਗਾ ਵਨ ਆਫ ਦਾ ਅਕਿਊਜ਼ਿਨਸ ਔਰ ਇੱਕ ਵਾਈਫਾਇਰ ਵੀ ਕੀਤਾ ਜੋ ਇਥੇ ਮੌਕੇ ਤੇ ਪਤਾ ਲੱਗੇ ਐਂਡ ਦੇ ਫਲੈਡ ਆਫ ਪੈਸਾ ਲੈ ਕੇ ਉਹ ਭੱਜ ਗਏ ਉਹਨਾਂ ਸਿਰ ਸਾਰੇ ਦਾ ਪਾਕਤੇ ਆ ਕੇ ਸਪੌਟ ਵਿਜ਼ਿਟ ਕਰ ਰਹੇ ਤੇ ਸਾਡੀ ਟੀਮਾਂ ਸਹੀ ਅੱਗੇ ਵੀ ਭੇਜ ਦਿੱਤੇ। ਉਹ ਸੁਸ਼ ਕਰਾਂਗੇ ਕਿ ਅਸੀਂ ਜਲਦੋ ਜਲਦੇ ਇਹਦੇ ਦੋਸ਼ੀਆ ਹਨੋਂ ਪੜ ਲਈ ਜਿਨ੍ਹਾਂ ਦੀ ਸਾਬਤ ਕਰਾਈ। ਮੈਂ 3 ਸਵਰ ਕਿਤ ਨੂੰ ਗਏ ਨੇ। ਜਿ ਹਲੇ ਤਾਂ ਜੋ ਫੁਟੇਜ ਪਤਾ ਲੱਗੇ ਸੱਚ ਸਾਡੇ ਕੋਲ ਲੀਡ ਹੈਗੇ ਹਨ ਕਿ ਅਸੀਂ ਕੰਸਰਨ ਬਾਕੀ ਸਾਰੇ ਜ਼ਿਲ੍ਹਿਆਂ ਨੂੰ ਵੀ ਅਲਰਟ ਕਰਾਇਆ ਹੋਇਆ ਹੈ। ਤੇ ਸਾਡੀ ਟੀਮਾਂ ਅੱਗੇ ਚੱਲ ਰਹੀਆਂ ਕੰਮ ਕਰ ਰਹੀਆਂ। ਮੈਂ ਇੱਥੇ ਮੈਯੋਰ ਐਸਪੀ ਦੀ ਮੌਕੇ ਤੇ ਆਇਆ ਸੀ। ਬਾਕੀ ਜੋ ਵੀ ਡਿਟੇਲਸ ਹੋਣਗੇ ਤੁਹਾਨੂੰ ਅਸੀਂ ਅਪਡੇਟ ਦੇ ਦਵਾਂਗੇ ਇੱਕ ਫਾਇਰ ਹੋਇਆ ਜੀ ਕਿਉਂਕਿ ਤਿੰਨਾਂ ਦੇ ਜਿਹੜੇ ਅਕਿਊਜ਼ ਹੈਗੇ ਇੱਕ ਤਾਂ ਤਿੰਨਾਂ ਨੇ ਬਿਲਕੁਲ ਆਪਣੇ ਮੂੰਹ ਬੰਨੇ ਹੋਏ ਆ ਕੱਪੜੇ ਨਾਲ ਬਟ ਇੱਕ ਫਾਇਰ ਵੀਡੀਓ ਤੋਂ ਨਜ਼ਰ ਵੀ ਆਉਂਦਾ ਇੱਕ ਤੇ ਜਿਹੜਾ ਇਹਨਾਂ ਦਾ ਗਾਰਡ ਲੱਗਿਆ ਹੋਇਆ ਸੀ ਥੈਂਕ ਯੂ ਉਹਦਾ ਵੀ ਰਾਈਕਲ ਉਹਨਾਂ ਨੇ ਕੋਲਿਆ ਸੀ ਜਿਹੜਾ ਗਾਰੁੱਤੇ ਸੀ ਉਹਨੇ ਲੱਗੇ ਇੱਥੇ ਛੱਡ ਕੇ ਪੱਤੀ ਉਹਨੂੰ ਸਿਰਫ ਪਤਾ ਲੱਗੇ ਕਿ ਕਿਹੜੇ ਫੁਟਸੰਦ ਹੈ ਸੀ ਹਲੇ ਜੀ ਫੁਟੇਜ ਉਹਨੇ ਕਲੀਅਰ ਨਹੀਂ ਹੈ ਬਟ ਬਾਈਕ ਤਿੰਨੋਂ ਬਾਈਕ ਤੇ ਆਏ ਹੈ ਔਰ ਬਾਈਕ ਤੇ ਚਲੇ ਗਏ ਇਹ ਪਤਾ ਲੱਗ ਰਿਹਾ ਹੈ। ਫੋਟੋ ਨੂੰ ਮੈਮ ਕਿੰਨੀ ਰਕਮ ਸੀ ਜਿਹੜੀ ਲੁੱਟੀ? ਜੋ ਜੀ ਬੈਂਕ ਤੇ ਇਹ ਆਫੀਸਰਸ ਨੇ ਉਹਨਾਂ ਨੇ ਦੱਸਿਆ ਕਿ 15 ਲੱਖ ਦੇ ਕਰੀਬ ਦੀ ਹੈਗੀ।